ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਛੋਟਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਜਾਂ ਕਮੈਂਟਸ ਵਗੈਰਾ ਨਹੀਂ ਕਰੂਗਾ ਇਹ ਕੋ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਕੰਡਿਆ ਜਾਊਗਾ ਤੇ ਕੇਸ ਸਰਦਕਾ ਨੂੰ ਬੁੱਕ ਹੋਏ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਨਾਮ WhatsApp ਦੇ ਮੈਸੇਜ ਉਸ ਟਾਈਟਲ ਤੇ Instagram ਕਿਸੇ ਵੀ ਇਹੀ ਚੀਜ਼ ਦੇ ਕੋਈ ਕਿਸੇ ਤਰਫੇ ਵਾਕ ਉਹ ਉਸਗਰ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਾਤ ਜਿਹੜਾ ਸਖਤ ਅਖੰਡ ਲਿਆ ਜਾਊਗਾ ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਮੈਡਮਾਂ ਜੋ ਅਮਰੀਤ ਕੁੰਡਲ ਜੀ ਵੱਲੋਂ ਇਹ ਦੇਤਾ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਡੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀਤੇ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਹੈ ਤੇ ਵਿਵਾਰਨ ਵੀ ਕੀਤਾ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋਈ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਜਿਸਟਰ ਕਰਕੇ ਉਹਨੂੰ ਬੋਕੀਤਾ ਜਾਊਗਾ ਤੇ ਸਤ ਸਤ ਆਪਣੇ ਸਭ ਧਰਮ ਵੇ ਇੱਥੇ ਦਾ ਸਾਰਿਆਂ ਦੀ ਜਿਹੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਸਾਰਾਲੇ ਸਾਡੇ ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਨੰਬਰ ਉਹ ਸਾਰੇ ਪਰਮਾਨਾਂ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਫੀਡ ਵੀ ਕੀਤੀ ਹੈ afterward ਤੇ ਇੱਥੇ ਕਿਥਾਈ ਜਥੇਬੰਦੀ ਹੈ ਇਹ ਜਥੇਬੰਦੀਆਂ ਜਿਵੇਂ ਸਾਡੇ ਨਿਆਂਗ ਜਥੇਬੰਦੀਆਂ ਨੇ ਸਿੱਖ ਭਾਈ ਜਰੇ ਤੋਂ Hindu ਭਾਈ ਜਰੇ ਤੋਂ Muslim ਭਾਈ ਜਰੇ ਤੋਂ Asai ਭਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮਾਇंदे ਆ ਸਾਡੇ ਬਲਾਈ ਬਲਾਈ ਫਿਰ ਕੀ ਆਸ਼ਵਾ ਦਿੰਦਾ ਨਾ ਇਹਨੀ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਹੀ ਬੜੀ ਵਧੀਆ ਸਾਂਝ ਆ ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਜਿਹੜੇ ਜੂਨੀਅਰ ਬੱਚੇ ਨੇ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜੇ ਕੋਈ ਗਲਤੀ ਕਰਨਾ ਤਾਂ ਕੀ ਤੇ ਜੇ ਕੋਈ ਗਲਤੀ ਇਹੋ ਜੀ ਗਲਤੀ ਕਰੂਗਾ ਤੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੈਨੂੰ ਫੜਕਾੰਦਰ ਵੀ ਦਿੱਤਾ ਜਾਊਗਾ ਮਾੜੇ ਅੰਸ਼ਰੋਂ ਮੈਸੇਜ ਨਹੀਂ ਦੇਣਾ ਮਾੜੇ ਅੰਸ਼ਰੋਂ ਜੇ ਕੋਈ ਵਾਹ ਫਲਾਦਾ ਜਾਂ ਕੋਈ ਇਹੋ ਜੀ ਕੋਈ ਗੱਲ ਕਰਦਾ ਹੈ ਤੇ ਬਾੜੇ ਆਂਸਰ ਨੂੰ ਮੈਂ ਸਖਤ ਤਾਬਨੀ ਦੇਣੀ ਚਾਹਨਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਜਿਸਟਰਡ ਕਰਕੇ ਵਿਹੈਂਡ ਦਾ ਵਾਰ ਕਰਨ ਤੋਂ ਗਰੇਜ ਨਹੀਂ ਕੀਤਾ ਜਾਊਗਾ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਦੇ ਮੈਂ ਸੋਸ਼ਲ ਸਾਈਟ ਤੇ Instagram ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗਰਾ ਨਹੀਂ ਪਾਊਗਾ ਜੇ ਕੋਈ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਨਾ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜੇ ਡੋ ਕੋ ਮੈਸੇਜ ਆਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ ਅਥੈਂਟੀਸਿਟੀ ਵਾਚੀ ਜੇ ਜੇ ਕੋ ਗਲਤ ਵਹਾਵ ਵੀ ਫਲਾਊਗਾ ਵੇ ਅੱਗੇ ਉਹ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜੜੀ ਕਾਰਵਾਈ ਕੀਤੀ ਜਾਊ। ਇਹ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਾਤ ਕੋਈ ਛੋਟਲ ਸਾਈਟ ਤੇ ਇਹ ਪਬਲੀਕਲੀ ਉਸਪੀਚ ਜਾਂ ਕਮੈਂਟਸ ਵਗੈਰਾ ਨਹੀਂ ਕਰੂਗਾ। ਇਹ ਕੋ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਾਤ ਸਖਤ ਕੰਡਿਆ ਜਾਊਗਾ ਤੇ ਕਾਨੂੰਨੀ ਸਰਕਾਰਾਂ ਨੂੰ ਬੁਖਤ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਾਤ WhatsApp ਲਈ ਮੈਸੇਜ ਉਸ ਸਾਈਟ ਤੇ Instagram ਕਿਸੇ ਵੀ ਇਹੋ ਜੀ ਚੀਜ਼ ਦੇ ਕੋਈ ਕਿਸੇ ਤਰ੍ਹਾਂ ਦੇ ਵੱਲ ਪੋਸਟ ਕਰਨਾ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਾਤ ਜਿਹੜਾ ਸਖਤ ਕੰਡਿਆ ਜਾਊਗਾ ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਰੇ ਮੈਡਮਾਂ ਜੋ ਅਮਰੀਤ ਕੁੰਡੋਲ ਜੀ ਕੋਲੋਂ ਇਹ ਹਦਾਇਤਾਂ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀਤੇ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਐ ਤੇ ਵਾਰਨ ਵੀ ਕੀਤਾ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋਈ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਸ ਦਰਜ ਕਰਕੇ ਉਹਨੂੰ ਬੋਕੀਤਾ ਜਾਊਗਾ। ਤੇ ਸਤ ਸਤ ਆਪਣੇ ਸਰਬ ਧਰਮ ਵੇ ਇੱਥੇ ਦਾ ਸਾਰਿਆਂ ਦੀ ਜੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਗੜਾਲੇ ਸਾਡੇ। ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਨੰਦ ਦਵਾਰਾ ਸਾਰੇ ਧਰਮਾਂ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਅਦਵਾਦ ਵੀ। ਤੇ ਜਥੇਵੰਦੀ ਜਥੇਵੰਦੀ ਇਹ ਜਥੇਵੰਦੀਆਂ ਜਿਵੇਂ ਸਾਡੇ ਨਿਆਂਗ ਜਥੇਵੰਦੀਆਂ ਨੇ ਸਿੱਖ ਭਾਈ ਜਰੇ ਤੋਂ Hindu ਭਾਈ ਜਰੇ ਤੋਂ ਮੁਸਲਮ ਭਾਈ ਜਰੇ ਤੋਂ ਅਸਾਈ ਭਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮੁੰਦੇ ਆ ਸਾਡੇ ਭਾਈ ਸੱਚੀ ਆਸ਼ਵਾ ਜੀ ਨੇ ਦਿੱਤਾ ਨੇ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਵੀ ਬੜੀ ਵਧੀਆ ਸਾਂਝ ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਜਿਹੜੇ ਜੂਨੀਅਰ ਬੱਚੇ ਨੇ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜੇ ਕੋਈ ਗਲਤੀ ਕਰਨਾ ਫਿਰ ਕੀ ਤੇ ਜੇ ਕੋਈ ਗਲਤੀ ਇਹੋ ਜੀ ਗਲਤੀ ਕਰੂਗਾ ਤੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੈਨੂੰ ਫੜਕੰਦਰ ਵੀ ਦਿੱਤਾ ਜਾਊਗਾ ਵਾੜੇ ਅੰਸਰ ਨੂੰ ਮੈਸੇਜ ਜੇ ਵਾੜੇ ਅੰਸਰ ਨੂੰ ਜੇ ਕੋਈ ਆਵਾਫ ਲਾਦਾ ਜਾਂ ਕੋਈ ਜੀ ਕੋ ਗੱਲ ਕਰਦਾ ਹੈ ਤੇ ਵਾੜੇ ਅੰਸਰ ਨੂੰ ਮੈਂ ਸਖਤ ਤਾਬਨੀ ਦੇਣੀ ਚਾਹਨਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਜਿਸਟਰਡ ਕਰਕੇ ਵਾਇਰਲ ਦਾ ਵਾਰ ਕਰਨ ਤੋਂ ਕੋਈ ਗਰੇਜ ਨਹੀਂ ਕੀਤਾ ਜਾਊਗਾ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਜਾਂ ਸੋਸ਼ਲ ਸਾਈਟ ਦੇ Instagram ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾਂ ਫਿਰ ਹੋਰ ਵੀ ਕੰਨਾ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜਿਹੜੇ ਕੋ ਮੈਸੇਜ ਆਂਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ অথেন্টিਸਿਟੀ ਵਾਚੀ ਜੇ ਜੇ ਕੋ ਗਲਤ ਵਫਾ ਵੀ ਫਲਾਊਗਾ ਵੀ ਅੱਗੇ ਉਹ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ